ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਅੱਜ ਸ਼ਾਮ ਦਾ ਪ੍ਰੋਗਰਾਮ, ਅੱਜ ਗੁਰਦੁਆਰਾ ਸਾਹਿਬ ਸ਼ਾਮ ਦਾ ਪ੍ਰੋਗਰਾਮ ਸੀਗਾ ਤੇ ਅਸੀਂ ਜਾ ਰਹੇ ਹਾਂ। ਹੁਣ ਟਾਈਮ ਹੋ ਗਿਆ 7:45 ਦਾ ਰਾਤ ਦਾ। ਤੇ ਅੱਜ ਹੈਗਾ ਵਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦਾ ਪ੍ਰੋਗਰਾਮ ਆ, ਇਹਨਾਂ ਨੇ ਮਨਾਉਣਾ ਵਾ। ਇੱਥੇ ਕਥਾ ਵਿਚਾਰ ਹੋਣੀ ਆ, ਪਹਿਲਾਂ ਕੀਰਤਨ ਹੋਣਾ ਵਾ, ਫਿਰ ਉਹਦੇ ਵਿਚਾਰ ਹੋਣੀ ਆ ਤੇ ਉਹ ਸੁਣ ਕੇ ਆਵਾਂਗੇ। ਨਾਲੇ ਬੱਚਿਆਂ ਨੂੰ ਬੁਲਾਇਆ ਗਿਆ, ਬੱਚੇ ਤਬਲਾ ਸਿੱਖਦੇ ਆ ਉੱਥੇ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਬੁਲਾਇਆ ਵਾ, ਜਿਹੜੇ ਤਬਲਾ ਦੇ ਹਾਰਮੋਨੀਅਮ ਨੇ। ਤੇ ਉਹਨਾਂ ਨੇ ਕੁੜਤੇ ਪਜਾਮੇ ਪਾ ਲਏ ਆ ਆਪਦੇ, ਪ੍ਰੈਸ ਕਰਕੇ ਦਿੱਤੇ ਆ, ਹੁਣ ਪਾ ਲਏ, ਪੱਗਾਂ ਬੰਨ੍ਹ ਰਹੇ ਆ ਇਹ। ਤੇ ਇਹਨਾਂ ਨੇ ਵੀ ਜਾਣਾ ਵਾ, ਅਸੀਂ ਵੀ ਜਾਣਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਿਆਰ ਹੋ ਗਏ ਜੀ, ਅਸੀਂ ਚੱਲੇ ਆ ਹੁਣ। ਬੱਚੇ ਵੀ ਤਿਆਰ ਨੇ। ਪਹਿਲਾਂ ਸਾਰਾ ਦਿਨ ਅਸੀਂ ਸੁੱਤੇ ਹੀ ਰਹੇ, ਕੋਈ ਕੰਮ ਨਹੀਂ ਕੀਤਾ ਹੈਗਾ, ਛੁੱਟੀ ਸੀਗੀ ਤੇ ਸਾਰਾ ਦਿਨ ਸੁੱਤੇ ਰਹੇ ਅੱਜ।
ਕੁੰਡਾ ਬੰਦਾ ਪਿੱਛੇ ਨੂੰ।
ਤੇ ਹੁਣ ਚੱਲੇ ਆ ਗੁਰਦੁਆਰਾ ਸਾਹਿਬ। ਅੱਜ ਕੋਈ ਟਾਈਮ ਹੀ ਨਹੀਂ ਲੱਗਿਆ ਹੈਗਾ, ਨਾ ਕੋਈ ਵੀਡੀਓ ਬਣਾਈ ਸਵੇਰ ਦੀ। ਆ ਬੈਲ ਮਾਰੀ ਜਾਂਦੀ ਹੈ ਵਾਰੀ ਵਾਰੀ। ਇਹ ਜਾਣਾ ਕਿਵੇਂ, ਪੈਦਲ ਜਾਣਾ?
ਤੁਰ ਕੇ ਜਾਣਾ, ਤੁਰ ਕੇ।
ਤੁਰ ਕੇ ਚੱਲਦੇ ਹਾਂ।
ਓਏ ਆ ਜਾ।
ਛੇਤੀ ਆ ਜਾਓ, ਆਪਾਂ ਨੂੰ ਜਗ੍ਹਾ ਨਹੀਂ ਮਿਲਣੀ ਹੈਗੀ ਅੱਗੇ, ਫਿਰ ਪਿੱਛੇ ਬੈਠਣਾ ਪੈਣਾ। ਭੱਜ ਕੇ ਆ ਜਾਓ,
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੇਟ ਹੋ ਜਾਣਾ ਫਿਰ ਆਪਾਂ, ਪਿੱਛੇ ਜਗ੍ਹਾ ਮਿਲਣੀ ਆ ਫਿਰ। ਹਾਂਜੀ, ਲੇਟ ਹੋ ਗਿਆ ਅੱਜ ਅਸੀਂ। ਵਿਚਾਰਾਂ ਸ਼ੁਰੂ ਹੋ ਗਈਆਂ, ਕਥਾ ਵਿਚਾਰਾਂ, ਇੱਥੋਂ ਆਵਾਜ਼ ਸੁਣ ਰਹੀ ਹੈਗੀ ਸਾਨੂੰ।
ਬੰਦਾ ਏ ਹੁਣ ਪੇਕੇ ਪਹੁੰਚ ਕੇ ਆਪਣੇ ਸਹੁਰੇ ਸਾਹਿਬ ਨੂੰ ਬਾਹਰ ਹੀ ਛੱਡੇ ਕਿ ਪਿਤਾ ਜੀ, ਸਭ ਤੋਂ ਪਹਿਲਾਂ ਤੇ ਖਿਮਾ ਚਾਹੁੰਦੀ ਹਾਂ ਕਿ ਵੀ ਹਾਂ। ਤੇ ਪਿਤਾ ਨੇ ਕਿਹਾ, ਬੱਚੀਏ, ਬਿਨਾਂ ਇਜਾਜ਼ਤ ਤੇ ਤੂੰ ਆਈ ਹੈ, ਕੋਈ ਗੱਲ ਨਹੀਂ, ਲੇਕਿਨ ਜਿਹਨੂੰ ਲਿਆਈ ਹੈ ਉਹਨੂੰ ਬਾਹਰ ਕਿਉਂ ਛੱਡ ਆਈ? ਕਿ ਅੰਤਰ ਕੀ ਜਾਣਤ ਭਲੇ। ਇੱਕ ਬਣਨਾ ਬਹੁਤ ਵੱਡੀ ਗੱਲ ਹੈ ਜੀ। ਉਹ ਕੁੜਮਾ ਹੋ ਜਾਂਦਾ ਨਾ, ਟੁੱਟ ਕੇ ਪੈਂਦੇ ਨੇ। ਗਾਗਰ ਭਰ ਕੇ ਬਿਨਾਂ ਨਾਗੇ ਤੋਂ ਲਿਆਂਦੇ ਸੀਗੇ ਤੇ 12 ਸਾਲ ਸੇਵਾ ਕੀਤੀ ਤੇ 12 ਵਰ ਪ੍ਰਾਪਤ ਕਰਕੇ ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ ਜੀ, ਨਿਤਾਣਿਆਂ ਦੇ ਤਾਣ ਗੁਰੂ ਅਮਰਦਾਸ ਜੀ, ਨਿਓਟਿਆਂ ਦੀ ਓਟ ਗੁਰੂ ਅਮਰਦਾਸ ਜੀ, ਇਸ ਤਰ੍ਹਾਂ 12 ਵਰ ਪ੍ਰਾਪਤ ਕੀਤੇ।
ਨਾਲ ਸੋ ਆਓ ਗੁਰੂ ਕੀ ਬਾਣੀ ਦਾ ਕੀਰਤਨ ਆਰੰਭ ਕਰਦੇ ਹਾਂ। ਸਾਰਿਆਂ ਨੇ ਮਿਲ ਕੇ ਸ਼ਬਦ ਪੜ੍ਹਨਾ ਹੈ। ਪਾਵਨ ਸ਼ਬਦ ਆਰੰਭ। ਇਹ ਰਸਨਾ ਪਵਿੱਤਰ ਹੁੰਦੀ ਏ ਤੇ ਜਦੋਂ ਆਪਾਂ ਰਲ ਮਿਲ ਕੇ ਜਸ ਕਰਦੇ ਹਾਂ ਨਾ, ਉਦੋਂ ਹੋਰ ਆਨੰਦ ਬਣਦਾ ਹੈ। ਤੇ ਕਰੋ ਕਿਰਪਾ, ਜਿਵੇਂ ਅੱਗੇ ਮਿਲ ਕੇ ਪੜ੍ਹਿਆ, ਇਹ ਵੀ ਸ਼ਬਦ ਆਪਾਂ ਮਿਲ ਕੇ ਪੜ੍ਹੀਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਤੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ।
ਮਨ ਮੇਰਾ ਹਰ ਪਾਵਣਾ, ਹਉਮੈ ਵਿੱਚੋਂ ਜਾਏ।
waheguru ਜੀ ਬਾਹਰ ਕੱਢ ਕੇ ਕੰਮ। ਹਾਂਜੀ, ਵਾਪਸ ਜਾ ਰਹੇ ਹਾਂ ਹੁਣ ਘਰ ਨੂੰ ਅਸੀਂ। ਤੇ ਵਧੀਆ ਕਥਾ ਵਿਚਾਰ ਸੀ, ਕੀਰਤਨ ਬਹੁਤ ਵਧੀਆ ਸੀਗਾ, ਲੰਗਰ ਪ੍ਰਸ਼ਾਦਾ ਛਕਿਆ ਤੇ ਚੱਲੇ ਹੁਣ ਘਰ ਨੂੰ ਵਾਪਸ। ਹਾਂਜੀ, ਮਹਾਵੀਰ ਆ ਕੇ ਪੜ੍ਹਨ ਲੱਗ ਗਿਆ ਹੁਣ। ਇਹ ਅੱਧਾ ਘੰਟਾ ਪੜੂਗਾ, ਟਾਈਮ ਤਾਂ ਕਾਫੀ ਹੋ ਗਿਆ ਵੈਸੇ। ਆਪਦਾ ਕੰਮ ਕੁਮ ਪੂਰਾ ਕਰਕੇ ਜਿਹੜਾ ਹੋਮਵਰਕ ਮਿਲਿਆ। ਉਧਰ ਕੌਫੀ ਬਣਾ ਰਹੀ ਹੈ ਬਲਜਿੰਦਰ। ਕੌਫੀ ਪੀ ਕੇ ਫਿਰ ਅਸੀਂ ਆਪਦਾ ਪੈ ਜਾਂਗੇ। ਥੋੜ੍ਹੀ ਥੋੜ੍ਹੀ ਬਣਾਈ ਹੈਗੀ।